ਹੁਣ ਕਾਸਕੋ ਨੇ ਟਰੰਪ ਪ੍ਰਸ਼ਾਸਨ ਨੂੰ ਇੱਕ ਸੂ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਆ ਕਿ ਤੁਹਾਡੇ ਟੈਰਿਫ ਦੇ ਕਰਕੇ ਸਾਨੂੰ ਬਹੁਤ ਵੱਡੀਆਂ ਫੀਸਾਂ ਜਿਹੜੀਆਂ ਨੇ, ਸਾਨੂੰ ਜਿਹੜੀ ਡਿਊਟੀ ਹੈ ਟੈਰਿਫ ਦੀ ਉਹ ਪੇ ਕਰਨੀ ਪਈ ਹੈ ਤੇ ਜਿਹਦੇ ਕਰਕੇ ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ। ਤੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਆ ਇਹ ਟੈਰਿਫ ਦਾ ਵਾਧੂ ਬੋਝ ਲਾਇਆ ਗਿਆ ਆ, ਜਿਹੜਾ ਸਾਨੂੰ ਪੈਸਾ ਦੇਣਾ ਪਿਆ ਆ, ਇਹ ਸਾਨੂੰ ਕਰੋ ਰਿਫੰਡ। ਤੇ ਅਸੀਂ ਤੁਹਾਡੇ ਤੇ ਇਸ ਚੀਜ਼ ਦੀ ਸੂ ਕਰਦੇ ਹਾਂ ਕਿ ਤੁਸੀਂ ਇਸ ਚੀਜ਼ ਦਾ ਟੈਰਿਫ ਲਾਉਣ ਦੇ ਹੱਕਦਾਰ ਹੀ ਨਹੀਂ ਹੈਗੇ। ਤੇ ਤੁਸੀਂ ਜਾਣਦੇ ਹੋ ਕਿ ਆਪਾਂ ਜਦੋਂ ਕਾਸਕੋ ਤੋਂ ਕੋਈ ਸਮਾਨ ਖਰੀਦਦੇ ਹਾਂ, ਜੇ ਸਾਨੂੰ ਉਹ ਸਮਾਨ ਚੰਗਾ ਨਹੀਂ ਲੱਗਦਾ ਤੇ ਆਪਾਂ ਜਾ ਕੇ ਭਾਵੇਂ ਹਫ਼ਤੇ, 2 ਹਫ਼ਤੇ ਬਾਅਦ, ਮਹੀਨੇ ਬਾਅਦ ਜਾ ਕੇ ਕਹਿ ਦਿੰਦੇ ਹਾਂ ਸਾਨੂੰ ਨਹੀਂ ਪਸੰਦ ਆਇਆ, ਤੇ ਜਾ ਕੇ ਰਿਟਰਨ ਕਰ ਦਿੰਦੇ ਹਾਂ ਤੇ ਕਹਿ ਦਿੰਦੇ ਹਾਂ ਸਾਨੂੰ ਦਿਓ ਜੀ ਪੂਰਾ ਰਿਫੰਡ। ਤੇ ਲਓ ਜੀ, ਹੁਣ ਕਾਸਕੋ ਵਾਲੇ ਵੀ ਕਹਿੰਦੇ ਆ ਸਾਨੂੰ ਦਿਓ ਪੂਰਾ ਰਿਫੰਡ, ਜਿੰਨਾ ਸਾਨੂੰ ਤੁਸੀਂ ਟੈਕਸ ਚਾਰਜ ਕੀਤਾ ਜਾਂ ਲੇਵੀ ਚਾਰਜ ਕੀਤੀ ਆ ਜਾਂ ਕਹਿ ਲਓ ਕਿ ਜਿਹੜਾ ਟੈਰਿਫ ਚਾਰਜ ਕੀਤਾ ਆ, ਉਹ ਰਿਫੰਡ ਦਿਓ। ਦੂਸਰੇ ਪਾਸੇ ਉਹਨਾਂ ਨੇ ਸੁਪਰੀਮ ਕੋਰਟ 'ਚ ਇਹ ਵੀ ਦਾਅਵਾ ਕੀਤਾ ਆ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ, ਪ੍ਰੈਜ਼ੀਡੈਂਟ ਟਰੰਪ ਜਿਹੜੇ ਹੈਗੇ ਆ, ਉਹ ਕਹਿ ਲਓ ਕਿ ਟੈਰਿਫ ਲਾ ਹੀ ਨਹੀਂ ਸਕਦੇ, ਇਹ ਬਹੁਤ ਹੀ ਇਲੀਗਲ ਤਰੀਕੇ ਦੇ ਨਾਲ ਕਹਿ ਲਓ ਕਿ ਇਹ ਟੈਰਿਫ ਲਾਇਆ ਗਿਆ। ਟਰੰਪ ਸਾਹਿਬ ਜਿਹੜੇ ਆ ਰੋਜ਼ ਹੀ ਇਲੀਗਲ ਇਲੀਗਲ ਬੋਲਦੇ ਰਹਿੰਦੇ ਆ ਕਿ ਇਲੀਗਲ ਲੋਕ ਆ ਗਏ, ਇਲੀਗਲ ਇਹ ਹੋ ਗਿਆ, ਇਲੀਗਲ ਉਹ ਹੋ ਗਿਆ। ਤੇ ਹੁਣ ਕਾਸਕੋ ਨੇ ਵੀ ਟਰੰਪ ਸਾਹਿਬ ਨੂੰ ਕਹਿਤਾ ਕਿ ਤੁਸੀਂ ਇਲੀਗਲੀ ਜਿਹੜਾ ਸਾਡੇ ਤੇ ਟੈਰਿਫ ਲਾਇਆ ਆ, ਇਹ ਸਾਨੂੰ ਜਿਹੜਾ ਪੈਸਾ ਚਾਰਜ ਕੀਤਾ ਆ, ਇਹਦਾ ਦਿਓ ਸਾਨੂੰ ਰਿਫੰਡ।